ਸਾਡੀਆਂ ਮਾਵਾਂ ਦੇ ਸਿਰਾਂ 'ਚ ਕੀੜੇ ਪੈ ਗਏ, ਤੁਹਾਨੂੰ ਸ਼ਰਮ ਨਹੀਂ ਆਈ।
ਹਾਏ ਭਾਈ ਵੇ, ਹਾਏ ਬਾਪੂ ਵੇ, ਹਾਏ ਬਾਪੂ ਵੇ।
ਤੁਸੀਂ ਦੇਖੋ ਵੀ ਇਹ ਕਿੱਡੀ ਕੁ ਸ਼ੇਰ ਆ ਵੀ ਤੁਹਾਨੂੰ ਖਾ ਜੂਗੀ, ਸੰਗਲ ਨਾਲ ਬੰਨ੍ਹਤੀ ਬਾਪੂ। ਬੇਬੇ ਕੀ ਹਾਲ ਕਰੀ ਫਿਰਦੀ ਆ? ਠੀਕ ਆ? ਕਿਵੇਂ ਸਕਿਨ ਸਾਰੀ ਖਰਾਬ ਹੋਈ ਪਈ ਆ, ਕਿਵੇਂ ਜਿਹਦੀ ਗੁੱਤ ਕਰਦੀ ਸੀ, ਪਰਾਂਦਾ ਪਾਉਂਦੀ ਸੀ, ਉਹ ਵਾਲਾਂ ਦੇ ਵਿੱਚ ਜਟਾਂ ਵੱਜੀਆਂ ਪਈਆਂ। ਬਸ ਮਾਂ ਦਵਾਈ ਲਾਉਣੀ ਹੈ ਫੋੜਿਆਂ ਦੀ।
ਕੋਈ ਨਾ।
ਹਾਂ ਮਾਂ,
ਹਾਏ ਭਾਈ।
ਆ ਸਾਡੇ ਕੀੜੇ ਜਿਹੜੇ ਆ 75 ਸਾਲ ਹੋ ਗਏ ਜਿਨ੍ਹਾਂ ਨੂੰ ਰਾਜ ਕਰਦਿਆਂ ਨੂੰ, ਆ ਉਹਨਾਂ ਦੇ ਪਾਏ ਹੋਏ ਆ ਕੀੜੇ ਆ। ਆਹ ਮਿਲਿਆ ਸਾਡੀਆਂ ਮਾਵਾਂ ਨੂੰ 75 ਸਾਲਾਂ ਦੇ ਵਿੱਚ। ਬਾਈ ਕਿੱਡਾ ਕੁ ਕਰੋੜਾਂ ਰੁਪਈਆਂ ਦਾ ਖਰਚਾ ਆਉਣਾ ਸੀ ਇਸ ਮਾਂ ਦੇ ਉੱਪਰ। ਇਸ ਬੁੱਢੀ ਮਾਂ ਦੇ ਆ ਕੀੜੇ ਨਾ ਪੈਂਦੇ ਜੇ ਸਮੇਂ ਨਾਲ ਕੋਈ ਇਹਦੀ ਬਾਂਹ ਫੜ ਲੈਂਦਾ। ਮਾਂ ਦੇ ਸਿਰ 'ਚ ਖੁੱਡਾਂ ਜੇ ਗਿਣ ਕੇ ਦਿਖਾਈਏ, 1 2 3 4 5 6 7 8 9 10 11, 11 ਖੁੱਡਾਂ ਇਹ ਮਾਂ ਦੇ ਸਿਰ 'ਚ, ਤੇ 3 ਖੁੱਡਾਂ ਤਾਂ ਐਡੀਆਂ ਐਡੀਆਂ ਮੋਟੀਆਂ ਵਿੱਚ ਚਾਹੇ 2 ਉਂਗਲਾਂ ਪਾ। ਬੇਬੇ ਸਤਿ ਸ੍ਰੀ ਅਕਾਲ। ਬੇਬੇ ਕੀ ਹਾਲ ਕਰੀ ਫਿਰਦੀ ਆ?
ਵਧੀਆ ਭਾਈ।
ਠੀਕ ਆ?
ਠੀਕ ਹੈ।
ਭੈਣ ਮੇਰੀ, ਇਹ ਸੰਗਲ ਨਾਲ ਕਾਹਤੋਂ ਬੰਨੀ ਮਾਂ?
ਸੰਗਲ ਨਾਲ ਵੀਰ ਜੀ ਇਹਨਾਂ ਨੇ ਬੰਨੀ ਹੈ।
ਬਾਪੂ ਸੰਗਲ ਨਾਲ ਕਾਹਤੋਂ ਬੰਨੀ? ਗਲਵਜ਼ ਦੇ ਸੰਗਲ ਨਾਲ ਕਾਹਤੋਂ ਬੰਨੀ ਹੋਈ ਸੀ?
ਸਾਨੂੰ ਤਾਂ ਜਾਇਆ ਤੋਂ ਪਤਾ ਲੱਗਦਾ ਵਿਆਹ ਕੀ ਕੀਤਾ ਪਿਆ ਜਾਂ
ਇਹ ਤਾਂ ਜੀ ਘਰੋਂ ਵਗ ਜਾਂਦੀ ਸੀ, ਭਾਲ ਕੇ ਲਿਆਉਂਦੇ ਸੀ।
ਬਾਪੂ ਘਰੇ ਹੋਰ ਕੌਣ ਕੌਣ ਆ?
ਘਰੇ ਕੋਈ ਨਹੀਂ ਸਾਂਭਣ ਆਇਆ, ਮੈਂ ਮਾੜਾ ਮੋਟਾ ਕੰਮ ਕਰਨਾ ਜਾਂ ਖਾਂਦੇ ਹਾਂ।
ਕਿੰਨੇ ਜਵਾਕ ਕਿੰਨੇ ਆ?
ਜਵਾਕ ਦਾ
ਜਵਾਕ ਤਾਂ ਜੀ ਤਿੰਨ ਕਾਕੇ ਨੇ, ਇੱਕ ਵਿਆਹ ਹੋਇਆ, ਉਹ ਪਿੰਡ 'ਚ ਕੰਮ ਕਰਦੇ ਆ।
3 ਮੁੰਡੇ ਆ।
ਹਾਂਜੀ।
ਕੁੜੀਆਂ ਕਿੰਨੀਆਂ?
ਗੁੱਡੀਆਂ ਸੀ ਦੋ ਆ।
2 ਕੁੜੀਆਂ, 5 ਬੱਚੇ ਆ।
ਹਾਂਜੀ।
ਤੇ ਫੇਰ ਵੀ ਭਰਾ ਬਾਪੂ ਕਹਿੰਦਾ ਕੋਈ ਸਾਂਭਣ ਵਾਲਾ ਨਹੀਂ।
ਸਾਂਭਣਾ ਵੀਰ ਜੀ, ਹੁਣ ਅਸੀਂ ਤਾਂ ਆਪਦੇ ਘਰੇ ਆ, ਸਾਂਭਣਾ ਤਾਂ ਨੂੰਹ ਨੇ ਆ।
ਨਹੀਂ ਤੁਸੀਂ ਤਾਂ ਆਪਦੇ ਘਰੇ ਆ, ਭਰਾ ਤੁਹਾਡੇ ਕਿੱਥੇ ਆ ਭਰਾ?
ਹਾਂਜੀ। ਭਰਾ ਇੱਕ ਤਾਂ ਪੋਲੀਓ ਹੋਇਆ ਸੀ, ਉਹ ਮੁੱਕ ਗਿਆ, ਤੇ ਇੱਕ ਬਸ ਊਂ ਹੀ ਤੁਰਿਆ ਫਿਰਦਾ, ਜਿੱਧਰ ਨੂੰ ਜੀ ਕਰਦਾ ਭੱਜ ਜਾਂਦਾ।
ਹਾਂ, ਤੇ ਇੱਕ ਜਿਹੜਾ ਸਹੀ ਆ
ਤੇ ਇੱਕ ਹਾਂ, ਉਹ ਲੱਗਿਆ ਵਾ ਜ਼ਿਮੀਂਦਾਰਾਂ ਦੇ।
ਉਹ ਵੀ ਨਹੀਂ ਸਾਂਭਦਾ ਮਾਂ ਨੂੰ,
ਤੇ ਸਾਂਭਦਾ ਫਿਰ ਉਹ ਤਾਂ ਬਾਹਰ, ਫਿਰ ਸਾਹਮਣੇ ਤਾਂ ਵੀਰ ਜੀ ਘਰੇ ਬੁੜੀਆਂ ਨੇ।
ਫਿਰ ਬੁੜੀਆਂ ਨਹੀਂ ਸਾਂਭਦੀਆਂ।
ਹਾਂ, ਤੇ ਬੁੜੀਆਂ ਫਿਰ ਤੈਨੂੰ ਪਤਾ ਹੀ ਹੈ।
ਤੇ ਭੈਣ ਮੇਰੀ, ਤੁਹਾਡੀ ਮਾਂ ਵਾ, ਤੁਸੀਂ ਰੱਖ ਲਓ ਕੋਲੇ, ਸੰਗਲ ਨਾ ਬੰਨ।
ਕੋਈ ਨਹੀਂ ਵੀਰ ਜੀ, ਕੱਲ੍ਹ ਗੁੱਡੀ ਆਈ, ਉਹਨਾਂ ਨੇ ਵੇਖਿਆ, ਅੱਜ ਮੈਂ ਆਈ।
ਦੇਖ ਮੇਰੀ ਇੱਕ ਗੱਲ, ਤੁਸੀਂ ਲੈ ਕੇ ਡਾਕਟਰ ਸਾਹਿਬ।
ਹਾਂ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਂ ਤੁਹਾਡਾ?
ਹਰਦੀਪ ਸਿੰਘ ਜੀ।
ਆ ਧੰਨਵਾਦ ਆ ਬਾਈ ਦਾ। ਤੁਸੀਂ ਦੇਖੋ ਵੀ ਇਹ ਕਿੱਡੀ ਕੁ ਸ਼ੇਰ ਆ ਵੀ ਤੁਹਾਨੂੰ ਖਾ ਜੂਗੀ, ਸੰਗਲ ਨਾਲ ਬੰਨਤੀ। ਬਾਪੂ ਤੇਰੇ ਪੁੱਤ ਵੀ ਨਹੀਂ ਤੇਰੇ ਆਖੇ ਲੱਗਦਾ
ਨਹੀਂ ਲੱਗਦੇ ਸਰ, ਬਾਹਰ ਹੀ ਨੇ ਜੀ, ਨਹੀਂ ਲੱਗਦੇ ਬਾਈ ਜੀ ਅੱਗੇ।
ਹੈ? ਮਾਂ ਦੇ ਸਿਰ 'ਚ ਜਟਾਵਾਂ ਵੱਜੀਆਂ ਹੋਈਆਂ ਆ, ਦੇਖ ਲਓ ਤੁਸੀਂ ਵੀ। ਕਿਤੇ ਇਹ ਨਾ ਸੋਚਿਓ ਵੀ ਇਹ ਸਮਾਂ ਇਹਦੇ ਕੱਲੀ ਨਸੀਬੋ ਤੇ ਹੀ ਆਉਣਾ। ਵਕਤ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ। ਨਸੀਬੋ ਨੇ ਕਿਹੜਾ ਸੋਚਿਆ ਸੀ ਵੀ ਮੇਰੇ ਕੀੜੇ ਪੈ ਜਾਣਗੇ। ਵਕਤ ਪਤਾ ਨਹੀਂ ਕਦੋਂ ਕਿਵੇਂ ਕਿੱਧਰ ਨੂੰ ਲੈ ਜਾਂਦਾ ਸਾਨੂੰ। ਅੱਜ ਇਸ ਮਾਂ ਦੀ ਆ ਧੌਣ ਤੇ ਦੇਖੋ ਕਿਵੇਂ ਆ ਖੂਨ ਚੋ ਚੋ ਕੇ ਆ ਜੰਮਿਆ ਪਿਆ ਸਾਰਾ, ਆ ਕਿਵੇਂ ਸਕਿਨ ਸਾਰੀ ਖਰਾਬ ਹੋਈ ਪਈ ਆ, ਕਿਵੇਂ ਜਿਹਦੀ ਗੁੱਤ ਕਰਦੀ ਸੀ, ਪਰਾਂਦਾ ਪਾਉਂਦੀ ਸੀ, ਉਹ ਵਾਲਾਂ ਦੇ ਵਿੱਚ ਜਟਾਂ ਵੱਜੀਆਂ ਪਈਆਂ। ਉਹ ਜਿਹੜੀ ਕਿਸੇ ਟਾਈਮ ਗੁੱਤ ਕਰਕੇ ਸ਼ਕੀਨੀ ਲਾਉਂਦੀ ਸੀ ਨਸੀਬ ਕੌਰ, ਅੱਜ ਬਜ਼ੁਰਗ ਹੋ ਗਈ ਆ। ਅੱਜ ਅੱਖਾਂ ਘੁੰਮੀਆਂ ਪਈਆਂ, ਸਿਰ ਤੇ ਕੀੜੇ ਪਏ ਪਏ ਆ ਬਾਈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਇਹ ਮਾਂ ਨਸੀਬ ਕੌਰ ਸਾਡੇ supneya da ghar ਪਹੁੰਚੀ ਆ। ਢਿੱਲਵਾਂ ਪਿੰਡ ਆ, ਬਰਨਾਲਾ ਜ਼ਿਲ੍ਹਾ ਜੀ, ਢਿੱਲਵਾਂ ਮੋੜ। ਤੇ ਆ ਮਾਂ ਦੇ ਸਿਰ ਦੇ ਵਿੱਚ ਕੀੜੇ ਪਏ ਹੋਏ ਆ। ਆ ਖੁੱਡਾਂ ਏਡੀਆਂ ਏਡੀਆਂ ਸਿਰ ਦੇ ਵਿੱਚ ਕੀੜਿਆਂ ਨੇ ਕੱਢੀਆਂ ਹੋਈਆਂ, ਅੰਦਰੋਂ ਖੋਪੜੀ ਦੀਆਂ ਹੱਡੀਆਂ ਤੱਕ ਕੀੜੇ ਖਾਈ ਜਾਂਦੇ ਆ।
ਹਿੱਲਣਾ।
ਇਹ ਮਾਂ ਘਰੇ 1.5 ਸਾਲ ਤੋਂ ਸੰਗਲ ਨਾਲ ਬੰਨੀ ਹੋਈ ਆ। 3 ਪੁੱਤ ਮਾਂ ਦੇ ਕੁੱਖੋਂ ਪੈਦਾ ਹੋਏ ਤੇ 2 ਧੀਆਂ। ਇੱਕ ਪੁੱਤ ਚੱਲ ਵਸਿਆ, ਇੱਕ ਅਪਸੈਟ ਆ, ਪਿੰਡ 'ਚ ਤੁਰਿਆ ਫਿਰਦਾ, ਤੇ ਇੱਕ ਸੀਰੀ ਰਲਿਆ ਹੋਇਆ ਪਿੰਡ 'ਚ।
ਏ ਰੱਬਾ, ਤੂੰ ਮਰ ਜਾ।
ਤੇ 2 ਧੀਆਂ ਮਾਂ ਦੀਆਂ ਵਿਆਹੀਆਂ ਹੋਈਆਂ, ਪੋਤੇ ਪੋਤਿਆਂ ਵਾਲੀ ਆ ਨਸੀਬ ਕੌਰ। ਪਰ ਨਸੀਬ ਕੌਰ ਦੇ ਨਸੀਬਾਂ ਦੇ ਵਿੱਚ ਆ ਕੀੜੇ ਨਹੀਂ ਸੀ ਲਿਖੇ। ਇਹ ਕੀੜੇ ਸਾਡੇ ਘਟੀਆ ਸਿਸਟਮ ਨੇ, ਸਾਡੇ ਮਾੜੇ ਸਮਾਜ ਨੇ ਪਾਏ ਨੇ। ਅਸੀਂ ਬੇਨਤੀ ਕਰਦੇ ਹਾਂ ਢਿੱਲਵਾਂ ਪਿੰਡ ਦੇ ਉਹਨਾਂ ਲੋਕਾਂ ਨੂੰ ਜਿਹੜੇ ਇੰਨੇ ਯੋਗ ਸੀ ਵੀ ਇਸ ਮਾਂ ਦੀ ਇਲਾਜ ਦੇ ਵਿੱਚ ਮਦਦ ਕਰ ਸਕਦੇ ਸੀ। 1.5 ਸਾਲ ਹੋ ਗਿਆ ਇਸ ਮਾਂ ਨੂੰ ਸੰਗਲ ਨਾਲ ਬੰਨੀ ਨੂੰ। ਸਿਰ 'ਚ ਮੱਖੀਆਂ ਤੇ ਕੀੜੇ ਕਿੱਦਾਂ ਖੁੱਡਾਂ ਕੱਢ ਕੱਢ ਕੇ ਚੱਬੀ ਜਾਂਦੇ ਇਸ ਮਾਂ ਨੂੰ। ਤੇ ਪਰ ਅੱਜ ਇਸ ਮਾਂ ਦੀ ਇਹ ਹਾਲਤ ਦਾ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਉਹ ਪਿੰਡ ਦਾ ਸਰਪੰਚ ਆ, ਉਹ ਪਿੰਡ ਦੇ ਮੋਹਤਵਾਰ ਲੋਕ ਨੇ, ਉਹ ਪਿੰਡ ਦੀ ਪੰਚਾਇਤ ਆ, ਉਹ ਪਿੰਡ ਦੇ ਵਿੱਚ ਜਿਹੜੇ ਧਨਾਢ ਲੋਕ ਨੇ ਉਹ ਨੇ। ਬਾਈ ਕਿੱਡਾ ਕੁ ਕਰੋੜਾਂ ਰੁਪਈਆਂ ਦਾ ਖਰਚਾ ਆਉਣਾ ਸੀ ਇਸ ਮਾਂ ਦੇ ਉੱਪਰ। ਇਸ ਬੁੱਢੀ ਮਾਂ ਦੇ ਆ ਕੀੜੇ ਨਾ ਪੈਂਦੇ ਜੇ ਸਮੇਂ ਨਾਲ ਕੋਈ ਇਹਦੀ ਬਾਂਹ ਫੜ ਲੈਂਦਾ। ਹੋ ਸਕਦਾ ਬਾਪੂ ਗੁਰਬਚਨ ਸਿੰਘ, ਬਾਪੂ ਇੱਥੇ ਆ ਜਾਓ,
ਇੱਧਰ ਆ ਜਾਓ।
ਬਾਪੂ ਗੁਰਬਚਨ ਸਿੰਘ ਦਾ ਕੋਈ ਕਿਸੇ ਨੂੰ ਗੁੱਸਾ ਗਿੱਲਾ ਹੋਵੇ, ਬਾਪੂ ਮਾੜਾ ਸੀ, ਪਰ ਇਹ ਨਸੀਬੋ ਤਾਂ ਨਹੀਂ ਸੀ ਮਾੜੀ ਵਿਚਾਰੀ। ਹੋ ਸਕਦਾ ਬਾਪੂ ਦਾ ਪੁੱਤ ਆ ਜਿਹੜਾ ਉਹ ਕਿਸੇ ਨਾਲ ਮਾੜਾ ਵਿਹਾਰ ਕਰਦਾ ਹੋਵੇ, ਕਿਸੇ ਨੂੰ ਉੱਚਾ ਨੀਵਾਂ ਬੋਲਦਾ ਹੋਵੇ, ਪਰ ਬਾਈ ਇਸ ਮਾਂ ਦੇ ਆ ਕੀੜੇ ਤਾਂ ਨਹੀਂ ਸੀ ਪੈਣੇ ਚਾਹੀਦੇ ਵਿਚਾਰੀ ਦੇ। ਆ ਮਾਂ ਦੀਆਂ ਸਿਰ ਦੀਆਂ ਹੱਡੀਆਂ ਕੀੜੇ
ਕਹਿੰਦੀ ਮਾੜੀ ਜੀ ਹੈ,
ਹਾਂ ਹਾਂ, ਹੀ ਕਹਿੰਦੇ
ਚੱਬੀ ਜਾਂਦੇ ਆ, ਇਹ ਕੀੜੇ ਦੀਆਂ ਕੌਲੀ ਜਿਹੜੀ ਭਰੀ ਜਾਂਦੀ ਆ, ਇਹ ਇਸ ਨਸੀਬ ਕੌਰ ਮਾਂ ਦੇ ਬਰਨਾਲਾ ਜ਼ਿਲ੍ਹਾ ਤੇ ਢਿੱਲਵਾਂ ਪਿੰਡ ਦੇ ਇਹ ਉਹਨਾਂ ਲੋਕਾਂ ਦੀ ਇਹ ਗੈਰ ਜ਼ਿੰਮੇਵਾਰੀ ਆ ਦੇ ਕਾਰਨ ਹੋਇਆ ਜਿਨ੍ਹਾਂ ਨੇ ਇਸ ਮਾਂ ਦੀ ਬਾਂਹ ਨਹੀਂ ਫੜੀ।
ਕਹਿੰਦੀ ਮਾੜੀ ਜੀ ਹੈ।
ਅੱਜ ਸਾਡੇ supneya da ghar ਲੈ ਕੇ ਪਹੁੰਚਿਆ ਡਾਕਟਰ ਹਰਜੀਤ ਸਿੰਘ, ਮੈਡੀਕਲ ਚਲਾਉਂਦਾ ਬਾਈ। ਕਹਿੰਦਾ ਬਾਪੂ ਗੁਰਬਚਨ ਸਿੰਘ ਬਾਈ ਦੇ ਕੋਲੇ ਚਲਿਆ ਗਿਆ ਦੁਕਾਨ ਤੇ, ਕਹਿੰਦਾ ਡਾਕਟਰ ਕੋਈ ਦਵਾਈ ਦੇ
ਹਾਂਜੀ
ਤੇ ਮੈਂ ਬਾਹਰ ਜਾਣਾ।
ਵੀ ਘਰੇ ਮੇਰੀ ਘਰ ਵਾਲੀ ਦੇ ਹਾਲਾਤ ਠੀਕ ਨਹੀਂ ਗੇ। ਤੇ ਬਾਈ ਨੇ ਜਦੋਂ ਆ ਕੇ ਦੇਖਿਆ ਤਾਂ ਮਾਤਾ ਦੇ ਸਿਰ 'ਚ ਕੀੜੇ ਪਏ ਹੋਏ, ਸੰਗਲ ਨਾਲ ਬੰਨੀ ਹੋਈ ਮਾਂ।
ਹਾਂਜੀ।
ਕਹਿੰਦਾ ਉਹਦੇ ਸਿਰ 'ਚ ਗੁੰਮੀਆਂ ਹੋ ਗਈਆਂ, ਕੋਈ ਠੰਡਾ ਟੀਕੇ ਲਾ ਦੇ, ਇੱਕ ਦੋ ਬੋਤਲ ਬਾਤਲ ਲਾ ਦੇ ਕੋਈ। ਤੇ ਉਹ ਬਾਈ ਨੇ ਜਦੋਂ ਆ ਕੇ ਦੇਖਿਆ, ਬਾਈ ਤੋਂ ਵੀ ਰਿਹਾ ਨਹੀਂ ਗਿਆ। ਬਾਈ ਨੇ ਤੁਰੰਤ ਹੀ ਸਾਨੂੰ ਫੋਨ ਕੀਤਾ, ਵੀਡੀਓ ਬਣਾ ਕੇ ਭੇਜੀ ਤੇ ਅੱਜ ਇਹ ਬਾਈ ਹਰਜੀਤ ਸਿੰਘ ਮਾਂ ਨਸੀਬ ਕੌਰ ਨੂੰ ਇੱਥੇ ਲੈ ਕੇ ਪਹੁੰਚਿਆ supneya da ghar. ਐਡੀਆਂ ਐਡੀਆਂ ਖੁੱਡਾਂ ਵਾ ਸਿਰ ਦੇ ਵਿੱਚ, ਮਾਂ ਦੇ ਸਿਰ ਤੇ ਐਡੀਆਂ ਐਡੀਆਂ ਖੁੱਡਾਂ, ਜਿਹਦੇ ਕਰਕੇ ਅੱਜ ਸਰ ਨੂੰ ਮਾਤਾ ਦੇ ਸਿਰ ਤੇ ਮਸ਼ੀਨ ਲਾਉਣੀ ਪਈ, ਕਿਉਂਕਿ ਐਡੇ ਐਡੀਆਂ ਜੂਆਂ ਦੇ ਛੱਜੇ ਲੱਗੇ ਹੋਏ ਸੀ। ਜਿਵੇਂ ਦਰਖਤ ਤੇ ਡਾਹਣੀ ਤੇ ਮਖਿਆਲ ਲੱਗਿਆ ਹੁੰਦਾ, ਉਦਾਂ ਮਾਂ ਦੇ ਸਿਰ ਦੇ ਵਿੱਚ ਜੂਆਂ ਦੇ ਛੱਦੇ ਸੀਗੇ, ਥੱਦੇ।
ਮੈਂ ਆਪ ਤਾਂ ਲੋਟ ਕਰਦੀ।
ਤੇ ਆਹ ਕੀੜੇ ਮਾਂ ਦੀਆਂ ਅੰਦਰਲੀਆਂ ਨਸਾਂ ਤੱਕ ਚੱਬੀ ਜਾਂਦੇ ਆ ਖਾ ਖਾ ਕੇ। ਇਹ ਕੀੜੇ ਪੀ ਪੀ ਕੇ ਇਸ ਮਾਂ ਦਾ ਖੂਨ ਐਡੇ ਮੋਟੇ ਤਕੜੇ ਹੋਈ ਜਾਂਦੇ ਆ ਸੁੰਡ। ਇਹ ਕੌਣ ਨੇ ਕੀੜੇ? ਇਹ ਸਾਡੇ ਸਿਸਟਮ ਨੂੰ ਚਲਾਉਣ ਵਾਲੇ ਲੋਕ ਨੇ। ਇਹ ਕਿਵੇਂ ਪਏ ਨੇ ਕੀੜੇ? ਸਾਡੇ 75 ਸਾਲਾਂ ਦੀ ਆਜ਼ਾਦੀ ਦੇ ਫਲਸਰੂਪ ਸਾਡੇ ਆ ਪਏ ਨੇ ਕੀੜੇ ਅੱਜ। ਇਹ ਨਸੀਬ ਕੌਰ ਜਿਹਦੀ ਉਮਰ ਆਪਦੀ 75-80 ਸਾਲ ਦੀ ਆ, ਗੁਰਬਚਨ ਸਿੰਘ ਦੇ ਘਰ ਜਦੋਂ ਵਿਆਹ ਕੇ ਆਈ ਸੀ ਪਿੰਡ ਢਿੱਲਵਾਂ ਜ਼ਿਲ੍ਹਾ ਬਰਨਾਲਾ, ਬੜੇ ਚਾਵਾਂ ਤੇ ਲਾਡਾਂ ਨਾਲ ਆਈ ਸੀ, ਪਾਣੀ ਵਾਰਨੇ ਹੋਏ ਸੀ। ਮਾਂ ਦੇ ਪੁੱਤ ਹੋਏ
ਹਾਏ ਵੇ ਰੱਬਾ,
ਤਿੰਨ ਪੁੱਤ, ਮਾਂ ਦੇ ਕੁੱਖ ਤੋਂ ਹੋਏ ਤਿੰਨ ਪੁੱਤ, ਦੋ ਧੀਆਂ ਮਾਂ ਨਸੀਬ ਕੌਰ ਦੀ ਕੁੱਖੋਂ ਹੋਈਆਂ ਤੇ ਉਹ ਬੱਚਿਆਂ ਨੂੰ ਲੋਕਾਂ ਦਾ ਗੋਹਾ ਸਿੱਟ ਸੁੱਟ ਕੇ ਪਾਲਦੀ ਰਹੀ ਇਹ ਮਾਂ।
ਮਰ ਜਾ।
ਬਾਪੂ ਸੀਰੀ ਰਲਦਾ ਰਿਹਾ, ਲੋਕਾਂ ਦੇ ਘਰਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਕੰਮ ਕਰਦਾ ਰਿਹਾ, ਆਪਣੇ ਬੱਚੇ ਪਾਲਦਾ ਰਿਹਾ, ਆਪਣੀ ਡਿਊਟੀ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਾਲ ਨਿਭਾਉਂਦਾ ਰਿਹਾ। ਪਰ ਜਦੋਂ ਇਸ ਗਰੀਬ ਬਾਪੂ ਗੁਰਬਚਨ ਸਿੰਘ ਤੇ ਮਾੜੀ ਵਕਤ ਦੀ ਮਾੜੇ ਦੀ ਕੋਈ ਮਾਰ ਪਈ ਤਾਂ ਭਾਈ ਉਹਨਾਂ ਜ਼ਿਮੀਂਦਾਰਾਂ ਨੇ, ਉਹਨਾਂ ਜ਼ਿੰਮੇਵਾਰਾਂ ਨੇ ਨਾਲ ਖੜਨਾ ਸੀ ਗੁਰਬਚਨੇ ਦੇ ਆ ਕੇ, ਕਿਉਂਕਿ ਗੁਰਬਚਨਾ ਤਾਂ ਇੰਨੇ ਕਾਬਲ ਨਹੀਂ ਸੀ, ਗੁਰਬਚਨੇ ਕੋਲੇ ਜ਼ਮੀਨਾਂ ਨਹੀਂ ਸੀ, ਗੁਰਬਚਨਾ ਮੁਰੱਬਿਆਂ ਵਾਲਾ ਨਹੀਂ ਸੀਗਾ। ਗੁਰਬਚਨਾ ਤਾਂ ਤੁਹਾਡੇ ਘਰਾਂ ਦੇ ਵਿੱਚ ਹੀ ਕੰਮ ਕਰਦਾ ਕਰਦਾ ਕਿਵੇਂ ਨਾ ਕਿਵੇਂ ਆਪਣਾ ਘਰ ਚਲਾਉਂਦਾ ਰਿਹਾ। ਗੁਰਬਚਨਾ ਤਾਂ ਆਪਣੀ ਘਰ ਦੀ ਰੋਜੀ ਰੋਟੀ ਤੁਹਾਡੇ ਘਰਾਂ ਦੇ ਵਿੱਚ ਕੰਮ ਕਰਕੇ ਕਮਾਉਂਦਾ ਰਿਹਾ। ਗੁਰਬਚਨ ਦੇ ਘਰੋਂ ਨਸੀਬ ਕੌਰ ਵੀ ਜਿਹੜੀ ਸੰਗਲ ਨਾਲ ਬੰਨੀ, ਤੁਸੀਂ ਤਸਵੀਰਾਂ ਦੇਖੋ, ਤੁਹਾਡੇ ਗੋਹਾ ਚੱਕਦੀ ਚੱਕਦੀ ਬੁੱਢੀ ਹੋ ਗਈ। ਉਹਦੇ ਗਾਂਹ ਬੱਚੇ ਵੀ ਬੁੱਢੇ ਹੋ ਚੱਲੇ ਆ, ਪੋਤੇ ਪੋਤੀਆਂ ਵਾਲੀ ਨਸੀਬ ਕੌਰ ਅੱਜ ਇਸ ਹਾਲਤ 'ਚ supneya da ghar ਆਈ ਆ, ਜਿਹਨੂੰ ਨਰਕ ਤੋਂ ਵੀ ਬਦਤਰ ਕਹਿੰਦੇ ਆ। ਮਾਂ ਦੇ ਸਿਰ 'ਚ ਖੁੱਡਾਂ ਜੇ ਗਿਣ ਕੇ ਦਿਖਾਈਏ, 1 2 3 4 5 6 7 8 9 10 11, 11 ਖੁੱਡਾਂ ਇਹ ਮਾਂ ਦੇ ਸਿਰ 'ਚ, ਤੇ ਤਿੰਨ ਖੁੱਡਾਂ ਤਾਂ ਐਡੀਆਂ ਐਡੀਆਂ ਮੋਟੀਆਂ, ਵਿੱਚ ਚਾਹੇ ਦੋ ਉਂਗਲਾਂ ਪਾ ਲਓ। ਤੇ ਇਹ ਨਸੀਬ ਕੌਰ ਦੀਆਂ ਆਪਦੀਆਂ ਇਹੋ ਜਿਹੀਆਂ ਕਿਹੜੀਆਂ ਗਲਤੀਆਂ ਸੀ ਵਿਚਾਰੀ ਦੀਆਂ ਜਿਹਦੀ ਸਜ਼ਾ ਇਹਨੂੰ ਮਿਲੀ ਆ, ਜਿਹਦੇ ਫਲਸਰੂਪ ਇਹਦੀ ਕਿਸੇ ਨੇ ਬਾਂਹ ਨਹੀਂ ਫੜੀ। ਇੰਨੀ ਕਿੰਨੀ ਕੁ ਮਾੜੀ ਸੀ ਇਹ ਨਸੀਬ ਕੌਰ ਵੀ ਜਿਹੜਾ ਨਗਰ ਖੇੜੇ ਦੇ ਲੋਕਾਂ ਨੂੰ ਤਰਸ ਨਹੀਂ ਆਇਆ ਨਸੀਬੋ ਤੇ। ਜਿਹੜਾ ਇਹਦਾ ਇਹੋ ਜਿਹਾ ਕਿਹੜਾ ਮਾੜਾ ਕਿਰਦਾਰ ਸੀ ਵੀ ਜਿਹੜਾ
ਹਾਏ ਵੇ ਮੁੰਡਿਆ, ਵੇ ਭਾਈ, ਵੇ ਮੁੰਡਿਆ,
ਲੋਕਾਂ ਨੇ ਇਹਦੀ ਬਾਂਹ ਫੜਨ ਦੀ ਬਜਾਏ ਇਹਨੂੰ ਦਦਕਾਰਤਾ, ਇਹ ਤੋਂ ਮੁੱਖ ਮੋੜ ਲਿਆ।
ਹਾਏ ਵੇ ਭਾਈ, ਹਾਏ।
ਇਹੋ ਜਿਹੀ ਕਿਹੜੀ ਗਲਤੀ ਕੀਤੀ ਸੀ ਨਸੀਬ ਕੌਰ ਨੇ ਜਿਹੜੀ ਲੋਕਾਂ ਤੋਂ ਝੱਲੀ ਨਹੀਂ ਗਈ ਤੇ ਲੋਕਾਂ ਨੇ ਇਹਨੂੰ ਇਸੇ ਤਰ੍ਹਾਂ ਮਰਨ ਲਈ ਛੱਡ ਦਿੱਤਾ ਵੀ ਇਹ ਇਸੇ ਲਾਇਕ ਹੀ ਆ, ਇਹਦੇ ਕੀੜੇ ਹੀ ਪੈਣੇ ਚਾਹੀਦੇ ਸੀ, ਇਹ ਕੀੜਿਆਂ ਦੇ ਹੀ ਲਾਇਕ ਆ। ਇਹੋ ਜਿਹੀ ਕਿਹੜੀ ਗਲਤੀ ਕਰੀ ਸੀ ਨਸੀਬ ਕੌਰ ਨੇ ਜਿਹੜੇ ਏਡੇ ਏਡੇ ਸੁੰਡ ਨਸੀਬ ਕੌਰ ਦਾ ਸਿਰ ਖਾਈ ਜਾਂਦੇ ਆ। ਉਹ ਭਲਿਓ ਲੋਕੋ, ਜੇ ਤੁਹਾਨੂੰ ਚਾਰ ਛਿੱਲੜ ਵੱਧ ਦਿੱਤੇ ਆ ਰੱਬ ਨੇ ਤੇ ਉਹਨਾਂ ਚਾਰ ਛਿੱਲੜਾਂ ਦਾ ਕਿਸੇ ਨੂੰ ਕੀ ਭਾਅ? ਤੁਹਾਡੀਆਂ ਵੱਡੀਆਂ ਗੱਡੀਆਂ, ਵੱਡੀਆਂ ਕਾਰਾਂ, ਵੱਡੇ ਕਾਰਖਾਨਿਆਂ ਦੀਆਂ ਵੱਡੀਆਂ ਕੋਠੀਆਂ ਦੀ ਕਿਸੇ ਨੂੰ ਕੀ ਵੀ ਜਿਹੜਾ ਕਿਸੇ ਦੇ ਕੰਮ ਹੀ ਨਹੀਂ ਆ ਸਕਿਆ ਤੁਹਾਡਾ ਕੀ? ਤੁਹਾਡੀਆਂ ਸਰਦਾਰੀਆਂ, ਤੁਹਾਡੀਆਂ ਅਹੁਦੇਦਾਰੀਆਂ ਕਿਸੇ ਦੇ ਕੀ ਕੰਮ ਆਈਆਂ ਯਾਰ ਬਾਈ?
ਭਾਈ।
ਸ਼ਰਮ ਆ ਰਹੀ ਅੱਜ ਇਸ ਮਾਂ ਦੇ ਜਿੱਥੇ ਸਿਰ ਚੋਂ ਕੀੜੇ ਕੱਢਦੇ ਆ, ਮਨ ਨੂੰ ਬੜੀ ਠੇਸ ਪਹੁੰਚ ਰਹੀ ਹੈ, ਬੜੀ ਤਕਲੀਫ ਪਹੁੰਚ ਰਹੀ ਆ।
ਹਾਂਜੀ।
ਇਹ ਗੱਲ ਸਮਝਣ ਦੀ ਆ, ਗੱਲ ਮੰਨਣ ਦੀ ਆ, ਸ਼ਰਮ ਮੰਨਣ ਦੀ ਆ ਭਾਈ। ਅੱਜ ਕੀੜੇ ਨਸੀਬ ਕੌਰ ਦੇ ਨਹੀਂ, ਸਾਡੀ ਮਾਂ ਦੇ ਪੈ ਗਏ ਆ। ਮਾਵਾਂ ਤਾਂ ਸਾਂਝੀਆਂ ਹੁੰਦੀਆਂ ਭਰਾਵੋ। ਇਹਨਾਂ ਮਾਵਾਂ ਦੇ ਅੱਜ ਸਿਰਾਂ ਦੇ ਵਿੱਚ ਕੀੜੇ ਪੈ ਰਹੇ ਆ। ਇਹਨਾਂ ਮਾਵਾਂ ਨੇ ਜਿਨ੍ਹਾਂ ਨੇ ਹਰੀ ਸਿੰਘ ਨਲੂਏ ਵਰਗੇ ਯੋਧਿਆਂ ਨੂੰ ਜਨਮ ਦਿੱਤਾ, ਅੱਜ ਇਹਨਾਂ ਮਾਵਾਂ ਨੇ ਆਪਣੇ ਸਿਰਾਂ ਦੇ ਵਿੱਚ ਕੀੜੇ ਪਵਾ ਲਏ।
ਹਾਂਜੀ।
ਦਵਾਈ ਪਾਉਣੀ।
ਅੱਜ ਇਹਨਾਂ ਮਾਵਾਂ ਨੇ
ਹਾਂਜੀ ਹਾਂਜੀ, ਦਵਾਈ ਪਹਿਲਾਂ ਸਫਾਈ ਕਰ ਲਾਂ।
ਇੱਕ ਟਾਈਮ ਇਹੋ ਜਿਹਾ ਸੀ, ਆਪਣੇ ਬੱਚਿਆਂ ਦੇ ਟੁਕੜੇ ਆਪਣੇ ਗਲਾਂ 'ਚ ਪਵਾਏ ਸੀ, ਹਾਰ ਬਣਾ ਕੇ ਇਹਨਾਂ ਦੇ ਬੱਚਿਆਂ ਦੇ ਟੁਕੜੇ ਕਰਕੇ ਵੱਢ ਵੱਢ ਕੇ ਗਲਾਂ ਦੇ ਵਿੱਚ ਇਹਨਾਂ ਬੱਚਿਆਂ ਦੇ ਹਾਰ ਬਣਾ ਕੇ ਪਾਤੇ ਸੀ। ਇਹਨਾਂ ਮਾਵਾਂ ਨੇ ਉਦੋਂ ਸੀ ਨਹੀਂ ਸੀ ਕੀਤੀ, ਪਰ ਅੱਜ ਇਹਨਾਂ ਮਾਵਾਂ ਦੀਆਂ ਚੀਕਾਂ ਨਿਕਲ ਰਹੀਆਂ, ਅੱਜ ਇਹਨਾਂ ਮਾਵਾਂ ਦੀਆਂ ਚੀਕਾਂ ਨਿਕਲ ਰਹੀਆਂ ਵਿਚਾਰੀਆਂ ਦੀਆਂ, ਕਿਉਂਕਿ ਅੱਜ ਕੀੜੇ ਪੈ ਗਏ, ਕੀੜੇ।
ਵੇ ਮੁੰਡਾ, ਵੇ ਭਾਈ, ਹਾਏ ਵੇ ਮੁੰਡਿਆ।
ਅੱਜ ਨਸੀਬ ਕੌਰ ਦੇ ਸਿਰ 'ਚ ਕੀੜੇ ਪੈ ਗਏ। ਈਨ ਨਹੀਂ ਸੀ ਮੰਨੀ, ਸਿਰ ਨਹੀਂ ਸੀ ਨੀਵਾਂ ਕੀਤਾ, ਉਹ ਮੱਸੇ ਰੰਗੜ ਵਰਗੇ ਉਹ ਮੱਸੇ ਰੰਗੜ ਵਰਗੇ ਟੁਕੜੇ ਕਰਦੇ ਕਰਦੇ ਔਰੰਗਜ਼ੇਬ ਵਰਗੇ ਇਸ ਦੁਨੀਆ ਤੋਂ ਚਲੇ ਗਏ। ਉਹ ਬਾਬਰ ਵਰਗੇ ਜਿਨ੍ਹਾਂ ਨੇ ਜ਼ੁਲਮ ਦੀ ਇੰਤਹਾ ਕਰਤੀ ਸੀ, ਪਰ ਇਹਨਾਂ ਮਾਵਾਂ ਨੇ ਸੀ ਨਹੀਂ ਸੀ ਕੀਤੀ। ਪਰ ਅੱਜ ਇਹਨਾਂ ਮਾਵਾਂ ਦੀਆਂ,
ਵੇ ਮੁੰਡਿਆ, ਵੇ ਭਾਈ,
ਅੱਜ ਇਹਨਾਂ ਮਾਵਾਂ ਦੀਆਂ ਇਹ ਤਕਲੀਫਾਂ। ਓਏ ਮੁੰਡਿਆ, ਵੇ ਭਾਈ, ਵੇ ਮੁੰਡਿਆ, ਵੇ ਭਾਈ, ਇਸ ਮਾਂ ਦੀਆਂ ਇਹ ਸਿਸਕੀਆਂ ਨਾ ਜਿਹੜੀਆਂ ਕੰਨਾਂ ਨੂੰ ਅੰਦਰ ਤੱਕ ਚੀਰਦੀਆਂ ਜਾਂਦੀਆਂ, ਨਾ ਤਾਂ ਧੀ ਤੋਂ ਸੁਣੀਆਂ ਜਾਂਦੀਆਂ, ਉਹ ਵੀ ਵਿਚਾਰੀ ਪਰੇ ਨੂੰ ਹੋ ਕੇ ਬੈਠ ਗਈ ਹੈ। ਕੰਨ ਨਾ ਪੱਟ ਮਾਂ ਹੁਣ,
ਚੱਲ ਬਸ।
ਬਸ ਮਾਂ ਬਸ, ਥੋੜਾ ਜਿਹਾ ਰਹਿ ਗਿਆ ਬਸ। ਚੱਲ ਨਹੀਂ ਸੀ ਬੁਆ ਚੱਲੀਏ, ਚੱਲ ਨਹਾ ਕੇ ਆਈਏ ਆ ਜਾ। ਤੇ ਅੱਜ ਇਸ ਮਾਂ ਦੀ ਸੇਵਾ ਕਰਕੇ ਜਿੱਥੇ ਇੱਧਰ ਨੂੰ ਜਾਣਾ ਮਾਂ, ਮਨ ਨੂੰ ਸਕੂਨ ਮਿਲਿਆ ਵੀ ਇਸ ਮਾਂ ਦੇ ਕੀੜੇ ਨਿਕਲ ਗਏ ਤੇ ਤੜਫਦੀ ਹੋਈ ਮਾਂ ਥੋੜੀ ਸ਼ਾਂਤ ਹੋ ਗਈ ਆ। ਉੱਥੇ ਤਕਲੀਫ ਵੀ ਬਹੁਤ ਹੋਈ ਆ ਵੀ ਇਸ ਮਾਂ ਦੇ ਸਿਰ 'ਚ ਕੀੜੇ ਪੈ ਗਏ, ਅੱਜ ਸਾਨੂੰ ਸਾਡੀ ਮਾਂ ਦੇ ਸਿਰ 'ਚੋਂ ਕੀੜੇ ਕੱਢਣੇ ਪਏ।
ਮੇਰੇ ਤਾਂ ਕੱਪੜੇ ਵੀ ਭਿਉਂ ਤੇ
ਸਮਝਣ ਦੀ ਗੱਲ ਆ, ਸਾਡੀ ਇਹ ਮਾਂ ਵਾ, ਮੇਰੀ ਇਹ ਦਾਦੀ ਆ, ਮੇਰੀ ਇਹ ਨਾਨੀ ਆ, ਬਸ ਗੱਲ ਸਮਝਣ ਦੀ ਆ।
ਆ ਤਾਂ ਦੱਕ ਤੇ
ਸ਼ਰਮ ਆਉਂਦੀ ਆ ਇਹ ਗੱਲ ਕਹਿੰਦਿਆਂ ਹੋਇਆਂ ਵੀ ਮਾਂ ਸਾਡੇ ਪਿੰਡਾਂ ਦੀ ਆ, ਮਾਂ
ਖਾਜ ਨਹੀਂ ਕਰਨੀ।
ਸਾਡੇ ਪੰਜਾਬ ਦੀ ਆ। ਬੇਨਤੀ ਆ, ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ, ਅਰਦਾਸ ਕਰਿਓ ਕੋਈ ਹੋਰ ਇਹ ਮਾਂ ਨਸੀਬ ਕੌਰ ਵਾਂਗ ਨਰਕ ਨਾ ਕੱਟੇ। ਅਰਦਾਸ ਕਰਿਓ ਕੋਈ ਹੋਰ ਬਾਪੂ ਗੁਰਬਚਨੇ ਵਰਗਾ ਬੇਬਸ ਬਜ਼ੁਰਗ ਆਪਣੀ ਪਤਨੀ ਨੂੰ 1.5 ਸਾਲ ਤੋਂ ਸੰਗਲ ਨਾਲ ਬੰਨ੍ਹ ਕੇ ਨਾ ਬੈਠਾ ਹੋਵੇ। ਅਰਦਾਸ ਕਰਿਓ
ਆਹ ਦੇ ਵਿੱਚ ਜਾਵਾਂ।
ਸਾਡੇ ਪੰਜਾਬ ਦੀਆਂ ਇਹਨਾਂ ਮਾਵਾਂ ਨੂੰ, ਸਾਡੀਆਂ ਧੀਆਂ ਨੂੰ ਇਹਨਾਂ ਤਕਲੀਫਾਂ, ਇਹਨਾਂ ਦੁੱਖਾਂ ਵਿੱਚ ਹੀ ਨਾ ਲੰਘਣਾ ਪਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੋਈ ਉੱਚਾ ਨੀਵਾਂ ਲਫ਼ਜ਼ ਬੋਲਿਆ ਗਿਆ ਹੋਵੇ ਮਾਫੀ, ਪਰ ਜੋ ਵੀ ਕਹਿਣ ਦੀ ਕੋਸ਼ਿਸ਼ ਕੀਤੀ ਆ ਉਹ ਦਿਲ ਤੋਂ ਕੀਤੀ ਆ, ਜਜ਼ਬਾਤਾਂ ਤੋਂ ਕੀਤੀ।